ਰੁਕੂ ਨਾ ਬਸ ਹਨਾ ਜੀ, ਇਹ ਕਹਾਂ ਰੁਕੂਗੀ?
ਐ ਨਹੀਂ ਪਤਾ ਇਹ ਅੰਬਾਲਾ ਕੈਂਟ ਹੈ ਜਾਂ ਕੈਂਟ ਹੈ।
ਉਹ ਰੋਡ ਤੇ ਜਾਓ। ਉਹਦਾ ਬੰਦਾ
ਪਹੁੰਚ ਗਏ ਭਰਾਵੋ ਅੰਬਾਲੇ।
ਤਾਂ ਬੱਸ ਸਟੈਂਡ ਨਹੀਂ ਲੱਗਦੇ।
ਅੰਬਾਲੇ ਤੋਂ ਟ੍ਰੇਨ ਫੜਾਂਗੇ।
ਰੋਡ ਤੇ ਜਾਣਾ ਰੇਲਵੇ ਸਟੇਸ਼ਨ ਦਾ ਉਤਰਾ।
ਬਾਲਾ
ਬਾਕੀ ਪਤਾ ਨਹੀਂ ਕੀ ਹੈ।
ਜੱਬੀ ਚੌਂਕ ਦਿਖਾ ਦੇ, ਚੌਂਕ ਦਿਖਾ ਦੇ ਕਿ ਉਹ ਬਾਬਾ ਬੈਠੂ ਉਰੇ।
ਚੌਂਕ ਦਿਖਾਤਾ ਵਾ। ਪਤਾ ਨਹੀਂ ਕਿਹੜਾ ਬਾਬਾ ਹਰੀਚੰਦ।
ਸਾਡੇ ਨਾਲ ਨਾ ਜਾਈ। ਦਿਖਾ ਸਕਦੇ, ਗੋਲ ਗੋਲ ਘੁੰਮ ਰਹੇ ਆ ਜੀ, ਦੇਖੋ।
ਭਾਈ ਅੰਬਾਲੇ ਪਹੁੰਚ ਗਏ ਅੰਬਾਲੇ।
ਕਿੱਥੇ ਕਿੱਥੇ? ਬਾਹਰ ਰਾਜਾ ਅਗਰਵਾਲ ਸੈਨ।
ਅਗਰਸੈਨ, ਮਹਾਰਾਜਾ ਅਗਰਸੈਨ। ਬਾਈ ਪਹੁੰਚ ਗਏ ਅੰਬਾਲੇ। ਰਾਜਨ ਸਾਰੀ
ਸਟੇਸ਼ਨ ਸਟੇਸ਼ਨ ਤੇ ਲਿਖਿਆ ਵਾ ਪਾਲੀ ਕੀ ਹੈ?
ਉਹ ਹਰਵਾਲੀ ਆ, ਹਰਵਾਲੀ ਹੈ ਨਾ, ਹਰਵਾਲੀ।
ਕਰਵਾਲੀ।
ਅਰਵਾਲੀ।
ਕਰਵਾਲੀ।
ਬਾਈ ਦੂਰ ਦਿਖਾਓ, ਦੇਖੋ ਬੱਤਕਾਂ।
ਤੈਨੂੰ ਹੱਥ ਪਾ ਲੈਂਦੇ ਕਿਤੇ ਭੈਣ ਦਾ ਯਾਰ ਮੁੜ ਕੇ। ਹਾਂ ਹਾਂ, ਲੜ ਪਾ ਸਾਡੇ ਨਾਲ।
अंबाला पहुंच चुके हैं हम। अब यहाँ से ਇੱਥੋਂ ਟ੍ਰੇਨ ਫੜਾਂਗੇ। ਲਾਈਕ ਕਰ ਦਿਓ ਬਾਈ ਜਿਹੜਾ ਜੁੜਿਆ, ਕੌਣ ਜੁੜਿਆ,
ਐ ਐ ਪੁੱਛੋ ਤੇ ਟਿਕਟਾਂ ਵਿੱਚ ਜਮੇਰ ਜਾਂਦੇ ਜਿਹੜੀ ਰਸਤਾ ਨਾ ਜਮੇਰ ਨੂੰ।
ਹਾਂ,
ਲਾਈਕ ਕਰੋ ਭਰਾਵੋ। Thank you, thank you ਵੀਰੇ, thank you like ਕਰਨ ਵਾਸਤੇ।
ਹਾਂ, ਉੱਥੇ ਤਾਂ ਗੱਡੀ ਆ ਜਾਣੀ ਆਪਣੇ ਕੋਲ।
ਅਸੀਂ ਜਾਣਾ ਰਾਜਸਥਾਨ ਰਵਾਲੀ, ਰਵਾਲੀ।
ਉਹ ਉੱਥੇ ਤੇ ਜੇ ਬੱਸ ਚੜੇ ਤਾਂ ਵੀ ਮਤਲਬ ਦਸ ਦਸ ਰੁਪਏ ਲੱਗਣਗੇ।
ਥੋੜੇ ਟਾਈਮ ਬਾਅਦ ਲਾਈਵ ਹੋਇਆ ਕਰਾਂਗੇ ਵੀਰੇ, ਜੁੜ ਜਿਆ ਕਰੋ ਪਲੀਜ਼ ਨਾਲ। ਤੁਹਾਡੇ ਜੁੜਨ ਨਾਲ ਹੌਸਲਾ ਜਿਹਾ ਹੋ ਜਾਂਦਾ ਲਾਈਵ ਹੋਣ ਦਾ ਵੀ ਹਾਂ ਯਾਰ ਹੈਗੇ ਨੇ ਨਾਲ ਬੰਦੇ ਐ, ਦੋਸਤ ਮਿੱਤਰ ਜੋ ਵੀ ਜੁੜਿਆ।
ਪਤਾ ਗੱਡੀ ਲਿਆਊਗਾ।
ਇੱਕ ਗੱਲ ਆ, ਬੱਸ ਦੇ ਉੱਪਰ ਬੈਠ ਕੇ ਠੰਡ ਵੀ ਲੱਗੀ, ਵੈਸੇ ਤਾਂ ਕੱਪੜੇ ਪਾਏ ਹੋਏ ਨੇ। ਇੱਕ ਹੋਰ ਦਿਖਾਉਣਾ ਚੌਂਕ ਤੁਹਾਨੂੰ, ਬੇਟੀ ਬਚਾਓ ਬੇਟੀ ਪੜਾਓ ਚੌਂਕ।
ਆਓ ਫਾਇਦਾ ਤੇ ਲਾਈਵ ਤੇ ਬੇਟੀ ਬਚਾਓ, ਬੇਟੀ ਬਚਾਓ, ਬੇਟੀ ਪੜਾਓ ਕਹਿੰਦਾ।
ਲਾਈਵ।